ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਜਾਨਵਰ ਤਾਂ ਆ ਫਿਰਦੇ ਨੇ ਅੱਜ ਸਾਜਰੇ ਸਾਜਰੇ ਫਾਰਮ ਤੇ ਪਹੁੰਚ ਗਏ ਐਂਬਰ ਦੇ ਚੰਨੂ ਨੂੰ ਲੈ ਕੇ। ਓਕੇ ਰਿਪੋਰਟਾਂ ਨੇ। ਹੁਣ ਖੋਲਾ ਬਾਬੂ।
ਆ ਬੰਦ ਕਰਨੇ ਪੈਣੇ।
ਉਹ ਕਿੱਧਰ ਨੂੰ ਜਾਨੀ ਆ
ਅੰਬਰ
ਅੰਬਰ? ਕਿੱਧਰ ਨੂੰ ਜਾਣਾ? ਇਹ ਸਾਡੇ ਥੱਲੇ ਤਾਂ ਨਹੀਂ ਆਉਣਗੇ? ਬਚ ਗਿਆ, ਭੱਜ ਗਈ ਦੀ ਹੈ।
ਕਿਉਂ ਤੇ ਹੋ ਗਿਆ।
ਕੋਈ ਨਹੀਂ ਕੋਈ ਨਹੀਂ, ਬਚਤ।
ਇਹ ਬੰਦ ਕਰਨੇ ਪੈਣੇ, ਸਾਰੇ ਪਾਸੇ ਘੁੰਮਣਾ ਵੀ ਨਹੀਂ।
ਫਿਰ ਐਂ ਕਰ, ਆ ਫੜ, ਆਹ ਕੁੰਡਾ ਖੋਲ। ਉਹ ਕੁੰਡੇ ਉਧਰ ਕਬੂਤਰ ਬੰਦ ਨੇ ਹਨਾ।
ਨਾ ਉਹ ਤਾਂ ਖੁੱਲੀ ਹੈ,
ਆਹ ਕਬੂਤਰ ਖੁੱਲੇ ਨੇ, ਫਿਰ ਕਬੂਤਰਾਂ ਨੂੰ ਮਾਰਨਗੇ ਇਹ।
ਬੰਦ ਕਰ ਦੋ ਬੜੇ।
ਕਬੂਤਰ ਬੰਦ ਕਰਾਂ?
ਹਾਂ, ਮੈਂ ਸੱਤ ਵਜੇ ਖੋਲ੍ਹੇ, ਛੇ ਵਜੇ
ਹਾਂ, ਖੜ ਜਾ ਬਾਈ, ਕਬੂਤਰ ਬੰਦ ਕਰਦਾ।
ਪਾਣੀ ਪੂਣੀ ਪਾ
ਲੋ ਵੀ ਮਿੱਤਰੋ, ਕਬੂਤਰ ਤਾਂ ਕਰਤੇ ਬੰਦ, ਹੁਣ ਆਹ ਜਾਨਵਰ ਕਰ ਦਈਏ ਬੰਦ। ਚਲੋ ਓਏ, ਚਲੋ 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 ਅੰਦਰ ਚਲੋ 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 ਚਲੋ, ਤੁਸੀਂ ਬਾਹਰੇ ਚਲੋ, ਚਲ ਚਲੋ।
ਆ ਦੁਪਹਿਰ ਤੋਂ ਬਾਅਦ ਨਾ ਗਏ ਹੁਣ।
ਹਾਂ, ਨਲਾ ਦਾਂਗੇ ਦੋਨਾਂ ਨੂੰ, ਨਲਾ ਹੋਊਗਾ। ਚਲੋ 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 ਚੱਲ, ਸਾਲੇ ਹੋਏ ਨੇ, ਚੱਲ ਖੜ ਜਾਓ ਬਈ, ਬੰਦ ਕਰਦਾ ਮੈਂ। ਨੰਬਰ ਕਰਤੇ ਬਈ ਬੰਦ, ਸਵੇਰ ਦੇ ਖੁੱਲੇ ਫਿਰ। ਹਾਂ, ਲੇਟ ਹੁਣ ਲੈ ਨਜ਼ਾਰੇ ਪਾਉ।
ਇਹ ਰਾਤ ਬੋਲ ਗਏ ਰੇਤਾ ਪਾਏ ਰਾਤ ਕੱਲ।
ਉਹ ਮੁਰਗੀ ਮਰ ਗਈ ਹੈ, ਉਹ ਪਾਈ ਹੈ ਲਾਲ ਜੀ। ਲੇਟ ਲਾ ਲੇਟ ਲਾ ਲੇਟ ਲਾ, ਹੈਂ ਹੈਂ। ਚੱਕੋ ਮਿੱਤਰੋ, ਹੋ ਗਈਆਂ ਓਕੇ। ਲੈ ਭਾਊ, ਐਂ ਕਰ, ਚਾਬੀਆਂ ਕੱਢ ਲੈ, ਜਿੰਦਾ ਲਾ ਦੇ ਹਨਾ। ਪਾਣੀ ਪੂਣੀ ਧਰ ਆ, ਪਾਣੀ ਡੋਲ ਦੇ ਪਾਊ।
ਨਾ ਪਾਣੀ ਰੋਹ ਪਾ ਗਿਆ ਦੋ ਵਾਰ।
ਨਾ ਨਾ, ਆਏ ਨਾ ਪੀ ਲੈਣ, ਡੋਲ ਕੇ ਨਵਾਂ ਪਾ ਦੇ ਤਾਜ਼ਾ। ਹੁਣ ਚੱਲੇ ਆ ਬਾਈ ਆਪਾਂ ਕੋਠੇ ਤੇ ਨੂੰ। ਅੱਜ ਸ਼ਾਮ ਵਾਲੀ ਡਾਈ ਕਰਾਈਏ ਬੱਚਿਆਂ ਦੀ, ਜਿਹੜੇ ਹਲੇ ਤੱਕ ਨਹੀਂ ਡਾਏ। ਆਹ ਕਿਹਦਾ ਫਿਰਦਾ ਓਏ? ਬਹੁਤ ਕਬੂਤਰ ਆਉਂਦੇ ਨੇ ਬਈ ਉਰੇ ਤਾਂ, ਆਂਤੇ ਨੇ ਕੋਈ ਇੰਨੇ ਕਬੂਤਰ ਨਵੇਂ ਤੇ ਨਵਾਂ ਹੈਗੀ ਧੁੱਪ ਹਲੇ ਓਏ। ਚਲੋ ਗੁਰੀ, ਚੱਲ ਮੈਂ ਫੜ ਕੇ ਦਿੰਨਾ ਕਬੂਤਰ ਤੈਨੂੰ। ਤਰੋ ਚੱਲ ਬਈ, ਡਾ ਉਧਰ ਦੂਰ ਹੋ ਜਾ, ਦੂਰ ਹੋ ਜਾ। ਇਹ ਸੁਰਖਾ ਗਿਆ ਕਾਲੀ ਗਾਛ ਵਾਲਾ ਡਾ ਦੇ। ਓਕੇ ਆ, ਆ ਫੜ ਲੈ ਹਰੀ ਟੌਰੀ ਕਾਲੀ ਗਾਛਾ, ਫੜ ਥੱਲੜ ਲਾ। ਆ ਵੀ ਡਾ ਦੇ, ਡਾਰੇ ਡਾ ਦੇ, ਇੰਨਾ ਕਿਆ ਮਾਰੀ ਜਾਂਦਾ। ਦੋ ਗੁਲਾਬੀ ਪੱਲਾ ਗੁਲਾਬੀ ਪੂੰਛ। ਚੱਲ ਬਈ, ਤਿੰਨ ਹੋ ਗਏ।
ਹਾਂ, ਇਹਦੇ ਫੰਗ ਨਹੀਂ ਸਹੀ ਹੈਗੇ। ਕੋਈ ਨਾ ਕੋਈ ਨਾ ਪੁੱਤ, ਉੜ ਕੇ ਹੀ ਫੰਗ ਸੈੱਟ ਹੋਣੇ ਆ। ਚੱਲ ਚੱਲ ਲੈ ਵੀ ਪੁੱਤਰਾ, ਫਿੱਕੀ ਹਰੀ ਬੋਤਲ ਵਾਲਿਆ, ਇਹ ਚੱਲ ਮੇਰਾ ਵੀਰ। ਓਕੇ ਰਿਪੋਰਟ। ਗੁਲਾਬੀ ਪੱਲਾ ਆ ਤਾਂ ਬੈਠ ਗਿਆ, ਚਲੋ ਕੋਈ ਨਹੀਂ ਸੁਰਖਾ। ਤੇ ਗੁਲਾਬੀ ਪੱਲੇ ਵਾਲਾ ਨਾ ਆ ਫਿਰਦਾ ਦੇਖੋ, ਇਹ ਚੱਲ ਪਵੇ ਨੇਰੀਓ ਨੇਰੀਓ ਆ ਇਹ। ਗੁਲਾਬੀ ਪੱਲਾ, ਗੁਲਾਬੀ ਪੂੰਛ, ਨੇਰੀ ਆ ਇਹ। ਗੁਰੀ, ਪਾਣੀ ਦੇਖ ਕੇ ਦਾਣੇ ਪਾ ਦੇ ਨਾਲੇ ਇੱਧਰ ਖੁੱਡੇ 'ਚ। ਇੱਧਰ ਆਪਣਾ ਕੰਮ ਨਿਬੜ ਗਿਆ, ਠੀਕ ਹੈ। ਪਾਣੀ ਦੇਖ ਕੇ ਪਾ ਦੀ ਥੋੜੇ ਦਾਣੇ ਆ ਪਏ ਨੇ। ਹਾਂ, ਹੁਣ ਇਧਰੋਂ ਕੱਢ ਲਈਏ। ਕਿੰਨੇ ਚਾਰ ਕੱਢ ਲਏ ਹੁਣ ਤੱਕ ਇੱਧਰਲਿਆਂ ਨੂੰ? ਹਾਂ, ਪਾਣੀ ਪਾ ਦੀ, ਦਾਣੇ ਨਾ ਥੱਲੇ ਹੈਗੇ ਥੋੜੇ ਜਿਹੇ। ਹਾਂ ਭਾਈ ਮੁੰਡਿਓ, ਕੈਸੇ ਹੋ, ਕੱਚੇ ਹੋ? ਇਧਰੋਂ ਖੜ ਜੋ, ਦੇਖ ਕੇ ਕੱਢਦਾ ਮੈਂ। ਉਹ ਆ ਫੜ ਲੈ ਬਈ ਗੁਲਾਬੀ ਕੱਛ ਵਾਲਾ ਚਾਪ ਤੇ ਡੰਡੇ ਟੂਸੇ ਵਾਲਾ। ਚੱਲ ਵੀ ਪੁੱਤਰਾ, ਚਲੋ ਚਲੋ ਚਲੋ, ਕੋਈ ਨਹੀਂ, ਚੱਲ ਚੱਲ ਚੱਲ, ਗਿੱਜ ਜਾਣਾ ਤਾਂ ਧੁੱਪ ਲਵਾਓ, ਕੋਈ ਨਹੀਂ ਧੁੱਪ ਲਵਾਓ, ਉੜਨਾ ਪੈਣਾ। ਚਾਰ ਆਓ ਗਏ, ਆਹ ਦੇਖੋ, ਠੀਕ ਹੈ। ਦੋ ਆ ਬੈਠੇ ਨੇ, ਛੇ ਹੋ ਗਏ। ਕੋਈ ਨਹੀਂ ਪੁੱਤ, ਉੜਨਾ ਤਾਂ ਪੈਣਾ ਹੈ। ਆ ਪੱਲੇ ਵਾਲਿਆ ਤੂੰ ਚੱਲ ਪਾ, ਹੋਰ ਦਾ ਕੋਈ ਡਿੱਕਾ ਨਹੀਂ ਆਪਾਂ ਨੂੰ। ਆ ਜਾ ਆ ਜਾ ਆ ਜਾ ਆ ਜਾ, ਕੋਈ ਨਹੀਂ ਕੋਈ ਨੀ। ਉਹ ਤੇਰੀ ਹਲੇ ਫੰਗ ਬਾਈ ਥੋੜੇ ਜਿਹੇ ਨਾ ਸੈਟਿੰਗ ਨਹੀਂ ਹੈਗੀ ਇਹਨਾਂ ਦੀ, ਕਿਉਂਕਿ ਮੈਂ ਕਹਿੰਦਾ ਚੱਲ ਧੁੱਪ ਜੀ ਲੱਗ ਜਾਵੇ। ਆ ਦੇਖ, ਇਹਨੂੰ ਜਿਵੇਂ ਹੁਣ ਧੁੱਪ ਲੱਗ ਗਈ ਨਾ, ਉਹ ਚੱਲ ਪਏ ਦੋਏ, ਟੌਰੀ ਵਾਲਾ ਵੀ ਚੱਲ ਪਿਆ। ਬਸ ਇੱਕ ਨੇ ਸਾਰਿਆਂ ਨੇ ਚੱਲ ਜਾਣਾ। ਛੇ ਹੋ ਗਏ ਹੁਣ ਬਾਹਰ ਆਪਣੇ, ਠੀਕ ਹੈ। ਇੱਕ ਹੋਰ ਕੱਢਣਾ ਪੱਲੇ ਵਾਲਾ, ਉਹਦੇ ਫੰਗ ਲਿਆਉਣੇ ਬਹੁਤ ਜ਼ਰੂਰੀ ਨੇ। ਉਹ ਬਾਹਲਾ ਘੈਂਟ ਉੜਿਆ ਹੋਇਆ। ਇੱਧਰ ਤਾਂ ਨਹੀਂ, ਪਰ ਛੱਡੋ, ਮੈਨੂੰ ਲੱਗਦਾ ਇੱਧਰ। ਖੜ ਜਾਓ ਇੱਕ ਮਿੰਟ, ਚੈੱਕ ਕਰ ਲਾਂ। ਕਿਹਾ ਚਲੋ ਇੱਕ ਕਬੂਤਰ ਹੋਰ ਉਡਾ ਦਿੰਦੇ ਹਾਂ ਹਰੀਆਂ ਲਾਈਨਾਂ ਵਾਲਾ। ਇਹ ਚੱਲ ਭਾਈ, ਦੇਖ ਲਓ ਜਿਹੜੇ ਆਪਾਂ ਨਾ ਡੇਲੀ ਕੱਢਣ ਲੱਗੇ, ਉਹ ਸਹੀ ਹੋਣ ਲੱਗੇ ਕਬੂਤਰ। ਆਹ ਦੇਖੋ, ਆਹ ਫਿੱਕੇ ਪੋਟੇ ਵਾਲਾ ਫਿਰਦਾ, ਆਹ ਲਾਈਨਾਂ ਵਾਲਾ ਹੁਣ ਛੱਡਿਆ। ਆਹ ਤਿੰਨ ਤਾਂ ਬੈਠ ਗਏ, ਕਿਉਂਕਿ ਇਹਨਾਂ ਦੇ ਹਲੇ ਨਾ ਸੈਟਿੰਗ ਨਹੀਂ ਫੰਗਾਂ ਦੀ ਹੈਗੀ। ਤੇ ਇੱਕ ਤੁਹਾਨੂੰ ਮੈਂ ਲੈ- ਅਹ ਡੰਡੇ ਅਹ ਕਾਂਤ ਵਾਲਾ ਦਿਖਾਉਣਾ। ਆਹ ਤਾਂ ਪੋਟੇ ਵਾਲਾ ਫਿਰਦਾ। ਇੱਕ ਗੁਲਾਬੀ ਕੱਛ ਵਾਲਾ ਚਾਪ ਜਿਹੜਾ ਉਦਣ ਜਦੇ ਗਿਰ ਜਾਂਦਾ ਤਾਂ ਨਾ, ਉਹ ਦਿਖਾਉਣਾ ਹੁਣ ਕਿੱਥੇ ਲੱਗਿਆ ਹੋਇਆ। ਇੱਕ ਮਿੰਟ, ਆਹ ਦੇਖੋ, ਆਹ ਫਿਰਦਾ ਗੁਲਾਬੀ ਕੱਛ ਵਾਲਾ ਚਾਪ। ਤੇ ਆਹ ਆਪਣਾ ਹਰੀਆਂ ਲਾਈਨਾਂ ਵਾਲਾ ਲੰਘ ਗਿਆ। ਤੇ ਡੰਡੇ ਵਾਲਾ ਤੁਹਾਨੂੰ ਮੈਂ ਦਿਖਾਉਣਾ ਹੁਣ, ਇੱਕ ਮਿੰਟ। ਆਹ ਦੇਖੋ, ਆਹ ਆਹ ਦੇਖੋ ਚੜਦਾ ਡੰਡੇ ਵਾਲਾ, ਡੰਡੇ ਡੂਸੇ ਵਾਲਾ। ਇਹ ਪਿਛਲੀ ਵਾਰ ਉਹ ਬੱਚਾ ਹੈ ਜਿਹਦੇ ਕਾਲਾ ਡੰਡਾ ਕਾਲੀ ਕਾਂਤ ਤੀ, ਤੇ ਇੱਥੇ ਕਿ ਨਾ ਗੋਲ ਗੋਲ ਘੁੰਮ ਕੇ ਉੱਚਾ ਜਾਂਦਾ ਹੁੰਦਾ ਤਾ। ਜਿਹਨੇ ਪੁਰਾਣੇ ਬਲੌਗ ਦੇਖਿਆ ਉਹਨੇ ਪੱਕਾ ਦੇਖਿਆ ਹੋਊਗਾ।
ਲੈ ਓਕੇ ਰਿਪੋਰਟ। ਚਲੋ ਆਏ ਆ ਪੰਜ ਸੱਤ ਇਹ ਹੁਣ ਹੋ ਗਏ, ਦਸ ਕੁ ਸਿੱਧੇ ਆਉਣ ਲੱਗ ਗਏ, ਪੰਦਰਾਂ ਵੀਹ ਹੋ ਜਾਣਗੇ ਬਾਕੀ। ਫਿਰ ਹੁਣ ਜਿਵੇਂ ਜਿਵੇਂ ਘੇਰੇ ਕਢਾਵਾਂਗੇ ਉਵੇਂ ਉਵੇਂ ਬਾਹਰ ਕੱਢੀ ਜਾਵਾਂਗੇ। ਤੇ ਚਲੋ ਹੁਣ ਚੱਲਦੇ ਆ ਥੱਲੇ ਨੂੰ ਆਪਾਂ। ਇੱਕ ਸੱਚ ਮਿੰਨੀ ਸ਼ੇਰ ਲਿਆਂਦਾ ਆਪਾਂ ਨੇ, ਸ਼ੇਰ ਦਾ ਬੱਚਾ ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਦੱਸਿਓ ਫਿਰ। ਕਿਹਾ ਚਲੋ ਬੱਚੇ ਵੀ ਖੁੱਲੀ ਟਾਂਗੀ ਤੇ ਬਿਠਾ ਦਈਏ ਅੱਜ ਪਹਿਲੀ ਵਾਰੀ। ਲਿਆ ਭਾਈ ਛੋਟੂ ਆ ਜਾ ਤੂੰ। ਇਹ ਬੱਚਾ ਹੈਗਾ ਜਿਹੜਾ ਉਹ ਹਰੀਆਂ ਲਾਈਨਾਂ ਵਾਲਾ ਉੱਡਦਾ ਨਾ, ਆਹੋ ਉਹਦਾ ਸਖਾ ਭਾਈ। ਚੱਲ ਓਏ, ਅੱਜ ਪਹਿਲੀ ਵਾਰੀ ਖੁੱਲੀ ਟਾਂਗੀ ਤੇ ਤੂੰ ਬਹਿ ਜਾ, ਬਹਿ ਜਾ ਪੁੱਤਰਾ। ਹਾਂ ਉਹ ਤੇਰੀ, ਉਹ ਇਹਦਾ ਤੂਫਾਨ ਮੇਲੇ ਆ ਓਏ। ਓ ਯਾਰ ਉਹ ਬੱਚਾ ਵੀ ਉੱਥੇ ਗਏ ਯਾਰ, ਤਿੰਨੇ ਗਏ ਤਾਂ ਇਹਨਾਂ ਦਾ ਕੋਈ ਹੱਲ ਕਰਨਾ ਪੈਣਾ ਗੁਰੀ ਸਿਆਂ। ਜਾਲ ਦਾ ਬਾਈ ਹੋ ਗਿਆ ਕੰਮ ਖਰਾਬ। ਦੋ ਵਜੇ ਦਾ ਹੁਣ ਅਸੀਂ ਜਾਲ ਚ ਪਾਤੇ, ਇਹ ਵੀ ਉੜ ਗਏ ਤੇ ਇੱਕ ਉੜ ਗਿਆ। ਉਹ ਦੇਖੋ ਜਿਹੜਾ ਬੱਗਾ ਜਿਹਾ ਤੁਹਾਨੂੰ ਦੱਸਿਆ ਨਹੀਂ ਤਾਂ ਬਹੁਤ ਤੇਜ਼ ਨੇ ਤਾਂ ਸਾਲੇ, ਜਿਹੜਾ ਹਰੀਆਂ ਲਾਈਨਾਂ ਵਾਲਾ ਉੜਦਾ। ਚਲੋ ਆ ਬਾਹਰ ਕੱਢਿਆ ਕਬੂਤਰ, ਖਬਰਾਂ ਦੇਖ ਕੇ ਆ ਜਾਵੇ। ਤੇ ਆਹ ਦੇਖੋ ਕਿਵੇਂ ਬੈਠੇ ਆ ਸਾਰੇ। ਬਾਕੀ ਦੂਜੇ ਦੋ ਉੜਦੇ ਆ, ਹਰੀ ਬੋਤਲ ਵਾਲਾ ਵੀ ਉੜਦਾ, ਫਿੱਕੀ ਵਾਲਾ ਤੇ ਲਾਈਨ ਵਾਲਾ ਵੀ ਉੜਦਾ। ਤੁਹਾਨੂੰ ਇੱਥੇ ਦਿਖਾ ਦਿੰਦਾ ਮੈਂ, ਹਰੀਆਂ ਲਾਈਨਾਂ ਵਾਲਾ ਤਾਂ ਆ ਜਾਂਦਾ, ਆਹ ਦੇਖੋ, ਤੇ ਬੋਤਲ ਵਾਲਾ ਆ ਆਉਂਦਾ, ਆ ਜਾਂਦਾ। ਤੇ ਚਲੋ ਦੇਖਦੇ ਆ ਆਉਂਦਾ ਕਿ ਨਹੀਂ ਬੱਚਾ, ਨਹੀਂ ਫਿਰ ਕਰਦੇ ਆ ਕੋਈ ਹੱਲ। ਕੱਢ ਤਾਂ ਦਿੱਤੇ ਕਬੂਤਰ। ਉਹ ਤੇਰੀ ਤੇਰੀ ਵੀ ਗਿਆ ਤਾਂ ਹੈਗਾ ਬਾਈ ਫੜਨ। ਉਹ ਤੇਰੀ ਆ ਗਿਆ, ਆ ਗਿਆ, ਚਾਲ ਆ ਆ ਗਿਆ ਭਾਊ। ਹੁਣ ਕੀ ਕਰੀਏ ਇਹਦਾ?
ਐ ਆਪੇ ਥੱਲੇ ਆ ਜਾਣਾ ਨੇ, ਥੱਲੇ ਆਊਗਾ।
ਹੈ ਥੱਲੇ ਲੱਗ ਜਾਣਾ ਇਹਨੇ ਤਾਂ ਸਾਲੇ ਨੇ। ਕਬੂਤਰ ਬਾਹਰ ਕੱਢ, ਕਬੂਤਰ ਬਾਹਰ ਕੱਢ। ਕਿਤੇ ਤਾਂ ਨਹੀਂ ਬਾਈ ਆਏ ਸੂਤ, ਫਿਰ ਇੱਕਣ ਜਾਲ ਚੋਂ ਅੱਜ ਉੱਪਰ ਬੰਨਤੇ। ਤੇ ਮੈਂ ਮਾਰਨੀ ਆ ਕਬੂਤਰਾਂ ਵੱਲ ਨਿਗਾਹ ਵੀ ਕੋਈ ਉੜਦਾ ਜਾਂ ਬੈਠ ਗਏ ਸਾਰੇ। ਹਾਂ ਇਧਰੋਂ ਪਤਾ ਲੱਗੂ। ਨਹੀਂ ਆਪਣਾ ਤਾਂ ਨਹੀਂ ਮੇਰੇ ਹਿਸਾਬ ਨਾਲ ਕੋਈ ਉੜਦਾ ਹੁਣ। ਆ ਬੈਠੇ ਨੇ ਤਿੰਨ ਚਾਰ ਕ, ਬਾਕੀ ਮੈਨੂੰ ਲੱਗਦਾ ਇੱਧਰਲੀ ਟਾਂਗੀ ਤੇ ਹੋਣਗੇ। ਇੱਧਰ ਤਾਂ ਕੋਈ ਵੀ ਨਹੀਂ ਯਾਰ, ਫੇਰ ਤਾਂ ਇਹਦਾ ਮਤਲਬ ਉੜਦਾ ਹੋਊ ਕੋਈ ਨਾ ਕੋਈ। ਚਲੋ ਕਰਦੇ ਆਂ ਚੈੱਕ। ਠੀਕ ਹੈ ਬਾਈ ਕੋਠੇ ਤੇ ਆ ਉੜਦੇ ਆ ਕਬੂਤਰ ਸਾਰੇ ਸੱਤ ਦੇ ਸੱਤੇ, ਕਿਉਂਕਿ ਉਡਾ ਦੇ ਸੀ ਮੈਂ ਬਾਅਦ ਚ ਆ ਕੇ। ਗੁਲਾਬੀ ਬੱਲੇ ਦਾ ਆ ਫਿਰਦਾ, ਦੋ ਉਹ ਫਿਰਦੇ ਨੇ, ਆਹ ਫਿਰਦਾ ਡੰਡੇ ਟੂਸੇ ਵਾਲਾ, ਆਹ ਹਰੀਆਂ ਲਾਈਨਾਂ ਵਾਲਾ ਫਿਰਦਾ। ਇੱਕ ਨਹੀਂ ਦਿਖ ਰਿਹਾ ਗੁਲਾਬੀ ਕੱਛ ਦਾ ਚਾਪ, ਉਹਤੇ ਨਿਗਾਹ ਮਾਰਨੀ ਆ ਮਾੜੀ ਜੀ, ਕਿਉਂਕਿ ਉੱਚਾ ਖੜਾ ਤਾਂ ਕਾਫੀ ਉਹ। ਦੇਖਦਾ ਦੋ ਆ ਉਹ ਆ ਗਏ।
ਨੂੰ ਥੋੜੋ ਦਿਖਣਾ। ਕਬੂਤਰ ਫੜ ਲਿਆ ਭਾਈ, ਰੰਗ ਲਾ ਦਈਏ ਹੁਣ। ਇਹ ਆ ਲੈ, ਇਹਦਾ ਪੋਟਾ ਗੂੜਾ ਕਰਨਾ ਪਹਿਲਾਂ ਤਾਂ ਆਪਾਂ ਬੋਤਲ ਇਹਦੀ ਆਹ, ਠੀਕ ਹੈ, ਕਰ ਦਈਏ ਪਹਿਲਾਂ ਇਹਨੂੰ ਗੂੜਾ। ਇਹਦਾ ਕਰਤਾ ਪੂਰਾ ਪੋਟਾ ਤੇ ਟੂਸਾ ਚੱਕ ਗੁਰੀ ਕਰਦੇ ਅੰਦਰ ਬੰਦ ਫੂਕ ਜੀ ਮਾਰ ਕੇ। ਆਹ ਹਲੇ ਰਹਿ ਗਏ ਦੋ ਕਬੂਤਰ, ਇੱਕ ਆਹ ਆਉਂਦਾ ਹਰੀਆਂ ਲੈਣ ਨਾਲ, ਸੁਰਖਾ ਜਿਹਾ ਝੁੜ ਗਿਆ
ਹੂੰ, ਨਾ, ਹਾਂ, ਉੱਡ ਗਿਆ ਸਾਲਾ ਹੁਣੇ ਉੱਡ ਗਿਆ।
ਕਿੱਥੇ? ਆ ਆ ਗਿਆ, ਆ ਗਿਆ।
ਆ ਗਿਆ।
ਆ ਰੰਗ ਲੱਗਿਆ ਹੋਇਆ ਉਹ ਖੋਲ, ਪਰਲੀ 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 ਪਰਲੀ। ਦੇਖ ਤਾਂ ਕਿਵੇਂ ਆ ਘਾਟ ਬਾਅਦ ਫੰਗਾਂ ਦੀ। ਓਕੇ ਆ, ਹਰੀ ਕੱਚ ਕਰਦੀ ਇਹਦੀ। ਇੱਕ ਮਿੰਟ, ਕਾਲੀ ਦੀ ਆ ਚ ਹਰੀ ਕਰੇ ਦੀ ਲੋਟ ਆਉਣਾ ਇਹਨੇ। ਇਹ ਉੱਚਾ ਨਹੀਂ ਜਾਂਦਾ ਵਾਲਾ।
ਇਹਨੂੰ ਘੱਟ ਪਤਾ ਕਬੂਤਰਾਂ ਬਾਰੇ, ਉਹ ਦੂਰ ਨੂੰ ਵੱਧ ਪਤਾ।
ਹੂੰ, ਜੱਸਾ ਐਕਸਪਰਟ ਹੈ। ਓਕੇ, ਖੜ ਜਾ, ਸੁੱਕ ਲੈਣ ਦੇ।
ਅਜੇ ਤੇ ਕਾਲਾ।
ਦਿਖਾ ਤਾਂ ਕਿਵੇਂ ਲੱਗ ਗਿਆ। ਓਕੇ ਆ, ਸੁੱਕ ਲੈਣ ਦੇ ਮਾੜਾ ਜਿਹਾ, ਫੇਰ ਛੱਡ ਦੀ, ਠੀਕ ਹੈ? ਅੰਦਰ ਛੱਡ ਦੀ ਪਰਲੇ ਖੁੱਡੇ 'ਚ। ਕਬੂਤਰ ਰਹਿ ਗਿਆ ਬਾਈ ਹਰੀਆਂ ਲਾਈਨਾਂ ਵਾਲਾ, ਇਹ ਨਹੀਂ ਤੰਗ ਕਰ ਲਿਆ, ਹੋ ਜਾਂਦਾ, ਆ ਜਾਂਦਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਹਿ ਜਾ ਮੇਰਾ ਵੀਰ, ਬਹਿ ਜਾ, ਬਹਿ ਜਾ, ਬਹਿ ਜਾ। ਆਓ ਪਤੰਦਰਾ, ਬੈਠਿਆ ਵੀ ਆ ਕੇ ਬੈਠਿਆ ਵੀ ਕਹੇ ਜੀ ਕਸੂਤੀ ਜਗ੍ਹਾ ਤੇ। ਹੁਣ ਢਾਂਗੀ ਤੇ ਚੱਲ, ਚੱਲ ਪੁੱਤਰਾ ਢਾਂਗੀ, ਦੁਰ ਫਿੱਟੇ ਮੂੰਹ ਤੇਰੇ। ਆਹ ਦੇਖੋ ਬਈ, ਆਹ ਲਿਆਂਦਾ ਮਿੰਨੀ ਲੋਇਨ ਅਸੀਂ, ਇਹਦੇ ਵਾਲ ਕੱਢਦੇ ਜੱਸੇ ਦੇ। ਪਿੰਡੀ ਦੇਖੋ ਤਾਂ ਫਿਰ ਮਿੰਨੀ ਲੋਇਨ। ਲੋ ਮਿੱਤਰੋ, ਕਮੈਂਟ ਬੋਲਦੀ ਹੈ ਹੁਣ। ਹਰਪਿੰਦਰ ਸਿੰਘ ਮਾਨ, ਸਫਾਈ ਛੇਤੀ ਕਰਿਆ ਕਰੋ, ਧੰਨਵਾਦ। ਹਾਂਜੀ ਵੀਰੇ, ਐਤਕੀ ਨਾ ਬਹੁਤ ਲੇਟ ਹੋ ਗਏ ਯਾਰ। ਨਲਾਇਕ ਯੂਟਿਊਬਰ ਜੱਸਾ। ਮੋਹਨ ਸਿੰਘ ਕੀ ਕਰ, do you have a nice day. ਠੀਕ ਹੈ, ਠੀਕ ਹੈ ਵੀਰੇ। Dandiwal farm, very nice vlog, thank you ਵੀਰੇ। ਸੁਖਵੰਤ ਸਿੰਘ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰੇ। Manjeet Singh, nice video. Manjeet Singh U S A ਵੀਰਾ, ਧੰਨਵਾਦ ਵੀਰੇ। ਬਾਈ ਸ਼ੌਂਕ ਕਰਵਾ ਦਿਆ ਕਰੋ ਕਬੂਤਰਾਂ ਦਾ। ਠੀਕ ਹੈ, ਠੀਕ ਹੈ ਵੀਰੇ। Surinder Bhardwaj, nice video, thank you ਵੀਰੇ। ਬਾਜੀ ਕਦੋਂ ਛੱਡਣੀ ਹੈ? ਬਾਜੀ ਵੀਰੇ ਸ਼ਾਇਦ ਕੱਲ੍ਹ ਛੱਡੀਏ ਜੀ। ਦੀਪ ਕਲਾਡੀ, ਨਾਈਸ ਬ੍ਰਦਰ। ਬਿੱਟੂ ਸਿੰਘ ਭਰਾ, ਮੇਰੇ ਪਿੰਡ ਹਰ ਰੋਜ਼ ਘੱਟੋ ਘੱਟ ਸੌ ਪਲੱਸ ਕਬੂਤਰ ਉੱਡਦੇ ਆ। ਹਾਂਜੀ ਵੀਰੇ, ਸਾਡੇ ਵੀ ਕਾਫੀ ਜਣਿਆਂ ਨੇ ਕਬੂਤਰ ਰੱਖੇ ਹੋਏ ਆ, ਕਾਫੀ ਹੋ ਜਾਂਦੇ ਆ। ਛਿੰਦੀ ਸਰਾਂ ਬਾਈ ਜੀ, ਮੇਰੇ ਕੋਲ ਪੱਠੇ ਆ ਪੰਜ ਸੱਤ, ਦੇ ਦਾਂਗੇ, ਬੱਚੇ ਮਜਬੂਰੀ ਕਰਕੇ ਛੱਡੇ ਨਹੀਂ ਗਏ, ਵਾਧਾ ਦੇਣ ਵਾਲੇ ਆ ਬਾਈ, ਬਾਕੀ ਰੱਬ ਜਾਣਦਾ ਆ। ਆ ਵੀਰੇ ਨਾਲ ਕਰ ਲਿਓ ਕੰਟੈਕਟ ਜਿਹਨੂੰ ਬੱਚੇ ਚਾਹੀਦੇ ਹੋਏ। ਛਿੰਦੀ ਸਰਾਂ ਪਚਾਸੀ ਚੌਵੀ। ਸੈਣੀ ਲਵਦੀ ਬਲਜੀਤ ਸਿੰਘ, ਕਿਵੇਂ ਆ ਬਾਈ? ਫਸਟ ਕਮੈਂਟ, thank you ਵੀਰੇ। ਵਧੀਆ ਵੀਰੇ, ਤੁਸੀਂ ਦੱਸੋ। ਗੈਰੀ, ਸਾਰੇ ਕਬੂਤਰ ਦੇ ਦਿਓ A to Z। ਕਿਉਂ, ਦਿਮਾਗ ਖਰਾਬ ਹੈ ਵੀਰੇ ਤੇਰਾ?
ਢਿੱਲੋਂ ਜੱਗੀ ਮੋਗਾ ਪੀ ਵੀ ਉਨੱਤੀ, ਵੀਰ ਡੱਬਾ ਕਬੂਤਰ ਚਾਹੀਦਾ ਬੱਚੇ ਲੈਣ ਲਈ, ਜੇ ਮੇਰੇ ਕੋਲੋਂ ਕਬੂਤਰੀ ਲੈ ਜਾਇਓ, ਕਾਲੀ ਡੱਬੀ ਸ਼ਾਹ ਅੱਖੀ ਹੈ। ਕੋਈ ਗੱਲ ਨਹੀਂ ਵੀਰੇ, ਮੈਂ ਡੱਬਾ ਹੁਣ ਤਾਂ ਲਾਇਆ, ਜਦੋਂ ਫ੍ਰੀ ਹੋ ਗਿਆ ਮੈਂ ਤੁਹਾਨੂੰ ਦੱਸੂਗਾ, ਲੈ ਜਿਓ, ਕੋਈ ਗੱਲ ਨਹੀਂ। ਗੁਰਦੀਪ ਭੁੱਲਰ, ਹੈਲੋ ਬਾਈ, ਤੁਸੀਂ ਇੰਸਟਾਗ੍ਰਾਮ ਪਰ ਰਿਪਲਾਈ ਨਹੀਂ ਕਰਾ। ਵੀਰੇ ਇੰਸਟਾਗ੍ਰਾਮ ਤੇ ਦੱਸ ਦਿਓ ਤੁਹਾਡੀ ਆਈਡੀ ਕਿਹੜੀ ਹੈ। ਜਸਪ੍ਰੀਤ ਟਵਾਣਾ ਵੀਰੇ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨੀ। ਮਿਲਦੇ ਹਾਂ ਅਗਲੀ ਵੀਡੀਓ 'ਚ।